ਨੇ ਜਿਹੜੇ ਉਸ ਮਾਲਕ ਨੂੰ ਨਹੀਂ ਭਾਉਂਦੇ। ਫਿੱਕਾ ਬੋਲਣਾ, ਮਾੜਾ ਬੋਲਣਾ, ਉਹ ਤੇ ਆਪਾਂ ਇੱਥੇ ਹੀ ਜਿਵੇਂ ਦੇ ਸ਼ਬਦ ਬੋਲੀਏ, ਉਹਦਾ ਖਮਿਆਜਾ ਉਹੋ ਜਿਹਾ ਭੁਗਤਣਾ ਪੈਂਦਾ। ਉਹ ਬੜੀ ਸੁੰਦਰ ਉਦਾਹਰਨ ਕਿਸੇ ਨੇ ਦਿੱਤੀ ਹੈ। ਕੋਈ ਹੈ ਤਾਂ ਉਹ ਸਾਧ ਦੇ ਭੇਸ ਵਿੱਚ ਸੀ ਤੇ ਉਹ ਤੁਰਿਆ ਜਾਵੇ ਤੇ ਉਹ ਕਿਤੇ ਯਾਤਰਾ ਤੇ ਚੱਲਿਆ ਸੀ। ਜਦੋਂ ਯਾਤਰਾ ਤੇ ਚੱਲਿਆ ਤੇ ਉਹ ਕੁਝ ਉਹਨੇ ਕੱਚਾ ਸਮਾਨ ਨਾਲ ਲਿਆ, ਜਿਵੇਂ ਚੌਲ ਹੁੰਦੇ ਆ, ਕੋਈ ਥੋੜ੍ਹਾ ਬਹੁਤ ਆਟਾ, ਵੀ ਚਲੋ ਕਿਤੇ ਰਸਤੇ ਦੇ ਵਿੱਚ ਸਮਾਂ ਬਣੇ ਮੈਨੂੰ, ਮੰਨ ਲਓ ਕਿਤੇ ਵਸੋਂ ਤੋਂ ਮੈਂ ਦੂਰ ਖੜੋਵਾਂ ਰਵਾਂ, ਤੇ ਇਹ ਮੈਂ ਕੋਈ ਚਾਰ ਲੱਕੜਾਂ ਇਕੱਠੀਆਂ ਕਰਾਂਗਾ ਤੇ ਭੋਜਨ ਪ੍ਰਸ਼ਾਦਾ ਬਣਾ ਲਾਂਗਾ। ਉਹਨੇ ਇਸੇ ਕਰਕੇ ਕੁਝ ਕੱਚੀ ਰਸਤ ਜਿਹੜੀ ਆ ਉਹ ਨਾਲ ਲੈ ਕੇ ਤੁਰਿਆ। ਨਗਰ ਦੇ ਵਿੱਚ ਇੱਕ ਨੇੜੇ ਆਇਆ, ਸ਼ਾਮਾਂ ਪੈਣ ਲੱਗੀਆਂ ਸੀ। ਤਾਂ ਉਹਨੂੰ ਇੱਕ ਘਰ ਦਿਸਿਆ ਤੇ ਉਹ ਮਾਈ ਬਾਹਰ, ਤੇ ਉਹਨੂੰ ਕਹਿੰਦਾ ਵੀ ਮਾਤਾ, ਇਸ ਤਰ੍ਹਾਂ ਮੈਂ ਚੱਲਿਆ ਯਾਤਰਾ ਤੇ, ਤੇ ਜੇ ਥੋੜ੍ਹੇ ਜਿਹੇ ਚੌਲ ਬਣਾ ਦੇ ਤਾਂ, ਚੌਲ ਮੇਰੇ ਕੋਲੇ ਹੈਗੇ, ਤੂੰ ਬਣਾ ਦੇ ਤਾਂ ਚੰਗੀ ਗੱਲ ਹੈ। ਉਹਨੇ ਵੇਖਿਆ ਵੀ ਚਲੋ ਕੋਈ ਧਰਮ ਕਰਮ ਕਰਨ ਚੱਲਿਆ, ਤੀਰਥ ਦੀ ਯਾਤਰਾ ਐਸਾ ਕੁਝ ਹੈ, ਤਾਂ ਬਣਾ ਦਿੰਨੇ ਆ। ਉਹਨੇ ਘਰ ਆਖਿਆ ਕੋਈ ਨਹੀਂ, ਮੰਜਾ ਡਾਹ ਦਿੱਤਾ, ਬੜਾ ਸਤਿਕਾਰ ਕੀਤਾ, ਕੋਈ ਜਲ ਪਾਣੀ ਛਕਾਇਆ। ਉਧਰ ਉਹਨੇ ਚੌਲ ਜਿਹੜੇ ਸਨ ਉਹ ਪਤੀਲੇ 'ਚ ਪਾ ਕੇ ਤੇ ਚੁੱਲ੍ਹੇ ਤੇ ਰੱਖ ਦਿੱਤੇ ਰਿੱਝਣ ਲਈ। ਉਹ ਬੈਠਾ ਹੁਣ ਮੰਜੀ ਤੇ, ਹੈ ਵਿਹਲਾ ਸੀ। ਹੁਣ ਬੰਦੇ ਦੀ ਜ਼ੁਬਾਨ ਇਹੋ ਜਿਹੀ ਆ, ਉਹ ਪੁੱਛਦਾ ਵੀ ਮਾਈ, ਪਤੀ ਤੇਰਾ ਮਰ ਗਿਆ? ਮਤਲਬ ਪਹਿਲਾ ਹੀ ਸ਼ਬਦ ਉਹਨੇ ਵਰਤਿਆ। ਉਹ ਕਹਿੰਦੀ, ਮਹਾਤਮਾ, ਵੀ ਥੋੜ੍ਹਾ ਬਹੁਤ ਕੋ ਸੁੱਖ ਨਾਲ ਬੋਲ, ਜਿਉਂਦਾ ਜਾਗਦਾ ਹੈ, ਤੂੰ ਮਾਰਨ ਤੇ ਤੁਲਿਆ। ਕਹਿੰਦਾ, ਨਹੀਂ, ਮੈਨੂੰ ਕੱਲੀ ਜਿਹੀ ਦਿਸੀ, ਮੈਨੂੰ ਲੱਗਾ ਸ਼ਾਇਦ ਮਰ ਮੁਰ ਗਿਆ। ਉਹ ਕਹਿੰਦੀ, ਨਹੀਂ, ਜਿਉਂਦਾ। ਧੀ ਪੁੱਤ ਕੋਈ ਹੈਗਾ ਕਿ ਨਹੀਂ ਹੈਗਾ? ਉਹ ਜਿੰਨੀਆਂ ਗੱਲਾਂ ਕੀਤੀਆਂ ਪੁੱਠੀਆਂ ਹੀ। ਉਹ ਮਾਤਾ ਕੁਝ ਦੇ ਹੁਣ ਬੰਦੇ ਦੀ ਜਰਨ ਸ਼ਕਤੀ ਵੀ ਹੁੰਦੀ ਹੈ। ਲਾਸਟ ਤੇ ਉਹਦੇ ਘਰ ਉਹਨੇ ਮੱਝ ਬੜੀ ਪਲੀ ਹੋਈ, ਉਹਦੀ ਸੇਵਾ ਕੀਤੀ। ਤੇ ਉਹ ਮੱਝ ਵੱਲ ਵੇਖ ਕੇ ਨਾ ਕਹਿੰਦਾ, ਮਾਤਾ, ਮੈਂ ਇੱਕ ਹਿਸਾਬ ਕਿਤਾਬ ਲਾਉਣ ਡਿਆ ਵੀ ਭਲਾ ਜੇ ਤੇਰਾ ਬਾਹਰਲਾ ਦਰਵਾਜ਼ਾ ਜਿਹੜਾ ਐਂਟਰੀ ਗੇਟ ਹੈ ਤੁਹਾਡਾ, ਬੂਹਾ ਹੈ, ਇਹ ਬੜਾ ਛੋਟਾ ਹੈ ਤੇ ਆਹ ਮੱਝ ਤੇਰੀ ਏਡੀ ਵੱਡੀ, ਜੇ ਮੱਝ ਮਰ ਗਈ ਤੇ ਇਹਨੂੰ ਬਾਹਰ ਕਿਵੇਂ ਕੱਢੋਗੇ ਕੱਲ੍ਹ ਨੂੰ? ਉਹ ਮਾਈ ਨੂੰ ਹੁਣ ਵੱਟ ਚੜ੍ਹਿਆ, ਉਹਨੇ ਅੱਧ ਕੁ ਰਿੱਝੇ ਜਿਹੜੇ ਨਾ ਚੌਲ ਸੀ, ਵਿੱਚੇ ਹੀ ਪਾਣੀ, ਅਜੇ ਸੁੱਕਾ ਨਹੀਂ ਸੀ। ਉਹ ਕਹਿੰਦੀ ਵੀ ਝੋਲੀ ਕਰ ਛੇਤੀ ਛੇਤੀ। ਉਹਨੇ ਝੋਲੀ ਅੱਡੀ, ਉਹਨੇ ਅੱਧੇ ਕੱਚੇ ਅੱਧੇ ਪੱਕੇ ਚੌਲ ਉਹਦੇ ਚ ਮਾਰੇ ਮੂਧੇ, ਕਹਿੰਦੀ ਵੀ ਛੇਤੀ ਡੰਡੀ ਲੱਗ ਤੇ ਬਾਹਰ ਹੋ ਜਾ।
ਉਹ ਆਂਹਦਾ ਹੋਇਆ, ਕਹਿੰਦੀ ਤੂੰ ਬਸ ਬਾਹਰ ਹੋ ਜਾ, ਤੂੰ ਇੱਥੇ 2 ਮਿੰਟ ਵੀ ਖਲੋਤੋਂ ਤੇ ਕੰਮ ਔਖਾ ਹੈ। ਉਹ ਹੁਣ ਜਦੋਂ ਇਹ ਝੋਲੀ 'ਚ ਚੌਲ ਪਾਏ ਨਾ, ਤੈਂ ਤੁਰਿਆ ਜਾਏ ਫੜ ਕੇ, ਤੇ ਉਹ ਹੈ ਗਰਮ ਸਨ, ਵਿੱਚੋਂ ਪਾਣੀ ਜਿਹੜਾ ਉਹ ਥੱਲੇ ਡਿੱਗੇ, ਗਰਮ ਪਾਣੀ ਜਿਵੇਂ ਚੌਲ ਆਪਾਂ ਪਿੱਛ ਕਹਿ ਦਿੰਦੇ ਆ, ਕਈ ਵਾਰੀ ਲਾਹੁਣੀ ਪੈਂਦੀ, ਉਹ ਪਾਣੀ ਥੱਲੇ ਡਿੱਗੇ ਤੇ ਉਹ ਪੈਰਾਂ ਤੇ ਪਵੇ। ਹੁਣ ਝੋਲੀ ਨੂੰ ਦੂਰ ਵੀ ਨਹੀਂ ਸੀ ਕਰ ਸਕਦਾ, ਜਦੋਂ ਤੁਪਕਾ ਡਿੱਗੇ ਹਵਾ ਨਾਲ ਪੈਰਾਂ ਤੇ ਪਵੇ, ਪੈਰ ਸੜਨ ਤੇ ਬੜਾ ਦੁਖੀ ਹੋਵੇ। ਅੱਗੋਂ ਕੋਈ ਸੱਜਣ ਤੁਰਿਆ ਆਉਂਦਾ ਸੀ, ਉਹ ਆਂਹਦਾ, ਬਾਬਾ ਇਹ ਕੀ ਪਿਆ ਚੋਂਦਾ ਹੈ? ਆਂਹਦਾ, ਇਹ ਮੇਰੀ ਜ਼ੁਬਾਨ ਦਾ ਰਸ ਪਿਆ ਚੋਂਦਾ ਹੈ। ਵੀ ਜਿਹੋ ਜਿਹੀ ਮੇਰੀ ਜ਼ੁਬਾਨ ਸੀ, ਉਹੋ ਜਿਹਾ ਕੁਝ ਜਿਹੜਾ ਉਹ ਮੈਨੂੰ ਮਿਲ ਗਿਆ। ਕਈ ਵਾਰ ਬੰਦਾ ਜਿਹੜਾ ਨਾ ਜ਼ੁਬਾਨ, ਇਹ ਤਾਂ ਹੀ ਤਾਂ ਹੁਣ ਚਪੇੜਾਂ ਖਾ ਕੇ ਮੁੜ ਕੇ ਆਂਹਦੇ ਜੀ ਅੱਤਵਾਦ ਆ ਰਿਹਾ ਇੱਧਰ। ਵੀ ਇਹ ਨਹੀਂ ਵੇਖਿਆ ਵੀ ਜ਼ੁਬਾਨ ਆਪਣੀ ਦਾ ਹੀ ਰਸ ਆ। ਜਿਹੋ ਜਿਹਾ ਕੋਈ ਬੋਲੇਗਾ। ਤਾਂ ਕਰਕੇ ਸਿਆਣੇ ਨੇ, ਦਾਨਿਆਂ ਨੇ ਇੱਕ ਸ਼ਬਦ ਕਿਹਾ, ਇਹ ਆਪਾਂ ਪੜ੍ਹਦੇ ਰਹੇ ਹਾਂ, ਮੁਹਾਵਰੇ ਐਵੇਂ ਨਹੀਂ ਸੀ ਬਣੇ। ਉਹ ਕਹਿੰਦੇ ਪਹਿਲਾਂ ਤੋਲੋ, ਫਿਰ ਬੋਲੋ। ਤੇ ਜਦੋਂ ਬਿਨਾਂ ਤੋਲਣ ਤੋਂ ਬੋਲਿਆ ਜਾਏਗਾ, ਉਹਦੇ ਰਿਜ਼ਲਟ ਬੜੇ ਖਰਾਬ ਨਿਕਲਦੇ। ਆਹ ਬੋਲ ਹੀ ਸੀ ਨਾ, ਇਹ ਇਹੋ ਜਿਹੀਆਂ ਤੁਰੀਆਂ ਫਿਰਦੀਆਂ ਤਾਂ ਹੀ। ਬੋਲ ਹੀ ਸੀ ਦਰੋਪਤਾਂ ਦੇ, ਤੇ ਮਹਾਭਾਰਤ ਹੋ ਗਿਆ ਸੀ ਬੋਲਾਂ ਕਰਕੇ। ਇੰਨਾ ਹੀ ਕਿਹਾ ਨਾ ਵੀ ਅੰਧੇ ਕੇ ਅੰਧੇ ਰਹੇ, ਦੋ ਸ਼ਬਦ ਸਨ, ਅੰਧੇ ਕੇ ਅੰਧੇ ਰਹੇ। ਦੁਰਯੋਧਨ ਨੂੰ ਇਹੋ ਹੀ ਆਖਿਆ ਨਾ ਵੀ ਧ੍ਰਿਤਰਾਸ਼ਟਰ ਅੰਨ੍ਹਾ ਸੀ, ਤੇ ਉਹਨੇ ਆਖਿਆ ਮਹਿਲ ਇਹੋ ਜਿਹਾ ਵੀ ਜਿੱਥੇ ਪਾਣੀ ਉੱਥੇ ਉਹਨੂੰ ਲੱਗਾ ਸੁੱਕਾ, ਸੁੱਕੇ ਨੂੰ ਉਹਨੇ ਪਾਣੀ ਸਮਝ ਲਿਆ, ਤੇ ਉੱਤੇ ਛੱਤ ਤੇ ਖਲੋਤੀ ਵਾਲ ਪਈ ਸੁਕਾਉਂਦੀ ਸੀ ਦਰੋਪਤਾਂ। ਤੇ ਉਹਨੇ ਇਹ ਦੋ ਹੀ ਸ਼ਬਦ ਕਹੇ ਵੀ ਅੰਧੇ ਕੇ ਅੰਧੇ ਰਹੇ, ਤੇ ਵੇਖੋ ਕਿੱਡਾ ਵੱਡਾ ਮਹਾਭਾਰਤ ਤੇ ਦੋ ਬੋਲਾਂ ਕਰਕੇ ਹੋ ਗਿਆ।